ਹਾਂਜੀ, ਸਵਾਗਤ ਆ ਤੁਹਾਡਾ ਆਪਣੇ YouTube channel Son of Dhaliwal ਤੇ। ਜਿਹੜੇ ਵੀਰਾਂ ਨੇ ਨਵੇਂ ਆਏ ਆ ਆਪਣੇ ਚੈਨਲ ਤੇ, ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਤਾਂ ਤੁਹਾਡੇ ਤੱਕ ਨਵੀਂ ਅਪਡੇਟ ਪਹੁੰਚਦੀ ਰਹੇ। ਹਾਂਜੀ, ਤੁਹਾਡੇ ਵਾਸਤੇ ਅੱਜ Swift Dzire ਕਾਰ ਲਿਆਂਦੀ ਹੈ, ਬਾਈਆਂ ਨੇ ਕਰਨੀ ਆ ਸੇਲ। ਸਾਰੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੱਸਾਂਗੇ, ਨੰਬਰ, ਮਾਡਲ, ਓਨਰ। ਜਰੂਰ ਐਂਡ ਤੱਕ ਵੀਡੀਓ ਦੇਖਿਓ। ਜੇ ਆਪਾਂ ਹੁਣ ਪਹਿਲਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਤਪਾ, ਜ਼ਿਲ੍ਹੇ ਬਰਨਾਲੇ 'ਚ ਖੜੀ ਹੈ ਗੱਡੀ, ਪਿੰਡ ਤਪਾ, ਜ਼ਿਲ੍ਹਾ ਬਰਨਾਲੇ 'ਚ। ਜੇ ਆਪਾਂ ਮਾਡਲ ਦੀ ਗੱਲ ਕਰੀਏ, 17 ਮਾਡਲ 'ਚ ਇਹ ਗੱਡੀ ਤੁਹਾਨੂੰ ਮਿਲ ਜੂਗੀ। ਜੇ ਆਪਾਂ ਹੁਣ ਓਨਰ ਦੀ ਗੱਲ ਕਰੀਏ, ਦੂਜੇ ਓਨਰ 'ਚ ਗੱਡੀ ਹੈ ਬਾਈ ਕਹਿੰਦੇ, ਠੀਕ ਹੈ ਜੀ। ਪੇਪਰ ਵਰਕ ਓਕੇ ਆ, ਤੁਸੀਂ ਗੱਡੀ ਲਾ ਕੇ ਜ਼ਰੂਰ ਚੈੱਕ ਕਰ ਸਕਦੇ ਹੋ ਗੱਡੀ ਨੂੰ, ਠੀਕ ਹੈ ਜੀ। ਪੂਰੀ ਵਧੀਆ ਗੱਡੀ ਆ, ਵਾਈਟ ਕਲਰ 'ਚ ਆ। ਜਿਹੜੇ ਵੀ ਵੀਰ ਨੇ ਖਰੀਦਣੀ ਆ, ਸਕਰੀਨ ਤੇ ਚੱਲੀ ਜਾਂਦਾ ਨੰਬਰ, ਬਾਈਆਂ ਨਾਲ ਕਰ ਲਓ ਸੰਪਰਕ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।